Channel The RN News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਬਟਾਲਾ ਤੋਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਮਿਲੀ ਜਾਣਕਾਰੀ ਦੇ ਮੁਤਾਬਕ ਬਟਾਲਾ ਦੀ ਕਾਦੀਆਂ ਚੁੰਗੀ ਤੇ ਸਥਿਤ ਪ੍ਰੀਤ ਮੈਡੀਕਲ ਸਟੋਰ ਨਾਂ ਦੀ ਦੁਕਾਨ ਤੇ ਦੇਰ ਸ਼ਾਮ ਮੋਟਰਸਾਈਕਲ ਤੇ ਆਏ ਦੋ ਅਣਪਛਾਤੇ ਨੌਜਵਾਨਾਂ ਵੱਲੋਂ ਫਾਇਰਿੰਗ ਕੀਤੀ ਗਈ। ਗਨੀਮਤ ਇਹ ਰਹੀ ਕਿ ਇਸ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਇਸ ਮੌਕੇ ਪੁਲਿਸ ਪਾਰਟੀ ਮੌਕੇ ਤੇ ਪਹੁੰਚੀ, ਜਿਨ੍ਹਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਹਨਾਂ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਫਿਲਹਾਲ ਇਸ ਸਾਰੀ ਘਟਨਾ ਦੀ ਇੱਕ CCTV video ਸਾਹਮਣੇ ਆਈ ਹੈ, ਜਿਹੜੀ ਤੁਹਾਡੀ ਸਕਰੀਨ ਤੇ ਤੁਹਾਨੂੰ ਵਿਖਾਉਣ ਜਾ ਰਹੇ ਹਾਂ। ਇਸ ਸੰਬੰਧੀ ਪ੍ਰੀਤ ਮੈਡੀਕਲ ਸਟੋਰ ਦੇ ਮਾਲਕ ਦਾ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ। ਕੁਝ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ The RN News ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਪੱਤਰਕਾਰ ਨਰਿੰਦਰ ਕੌਰ ਪਰਿਵਾਲ ਅਤੇ ਰਿੰਕੂ ਰਾਜਾ ਦੀ ਬਟਾਲਾ ਤੋਂ ਇਹ ਖਾਸ ਰਿਪੋਰਟ।
ਮੇਰਾ ਨਾਂ ਕੁਲਵੰਤ ਸਿੰਘ, ਪ੍ਰੀਤ ਮੈਡੀਕਲ ਸਟੋਰ ਤੋਂ ਬੋਲਣ ਡਿਆ। ਤੇ ਦੋ ਬੰਦੇ ਆਏ ਆ, ਮੁੰਡੇ ਦੋ, ਉਹਨਾਂ ਗੋਲੀ ਚਲਾਈ ਆ ਤੇ ਦੋ ਰਾਉਂਡ ਫਾਇਰ ਕੀਤੇ ਆ ਤੇ ਫਿਰ ਚੱਲ ਗਏ ਸਿੱਧੇ, ਰੋਂਗ ਸਾਈਡ ਹੀ ਆਏ ਆ, ਸਿੱਧੇ ਹੀ ਕੀਤੇ ਆ। ਨਹੀਂ, ਕੋਈ ਨਹੀਂ ਲੱਗਾ। ਨਹੀਂ ਨਹੀਂ, ਕੋਈ ਗੱਲ ਕੁਛ ਵੀ ਨਹੀਂ ਹੈ। ਮੈਂ ਕਿਹਾ ਮੈਂ ਇੱਧਰ ਬੈਠਾ, ਉਹ ਭਤੀਜਾ ਉੱਧਰ ਬੈਠਾ ਵਾ। ਤੇ ਬਸ ਆਪਾਂ ਕੰਮ ਡੇ ਕਰਨ, ਉਹ ਆਪਣਾ ਕੰਮ ਕਰਨ ਡਿਆ, ਮੈਂ ਆਪਣਾ ਡਿਆ ਇੱਧਰ ਕਰਨ।
ਜਸਟ 10 ਮਿੰਟ ਪਹਿਲਾਂ ਪਤਾ ਲੱਗਾ ਜੀ ਸਾਨੂੰ ਵੀ ਪ੍ਰੀਤ ਮੈਡੀਕਲ ਸਟੋਰ ਦੇ ਬਾਹਰ-ਬਾਹਰ ਜਲੰਧਰ ਰੋਡ ਤੋਂ ਕੋਈ ਮੋਟਰਸਾਈਕਲ ਦੇ ਮੁੰਡੇ ਆ ਰਹੇ ਸੀ, ਉਹਨਾਂ ਫਾਇਰ ਕੀਤੇ। ਅਸੀਂ ਦੇਖ ਰਹੇ ਹਾਂ, ਇਨਵੈਸਟੀਗੇਸ਼ਨ ਕਰ ਰਹੇ ਹਾਂ, ਕੈਮਰੇ ਚੈੱਕ ਕਰਦੇ ਹਾਂ, ਜਲਦੀ ਤੋਂ ਜਲਦੀ ਅਸੀਂ ਇਹਨਾਂ ਨੂੰ ਕਰ ਲਾਂਗੇ। ਇਨਵੈਸਟੀਗੇਸ਼ਨ ਕਰ ਰਹੇ ਹਾਂ। ਨਹੀਂ, ਕਰ ਰਹੇ ਹਾਂ ਜੀ, ਅਜੇ ਚੈੱਕ ਕਰਦੇ ਹਾਂ।